ਅੱਜ ਰਾਹੁਲ ਗਾਂਧੀ ਤੇ ਰਵਨੀਤ ਬਿੱਟੂ ਵਾਲਾ ਤਮਾਸ਼ਾ ਪੂਰੀ ਦੁਨੀਆ ਨੇ ਸ਼ਰੇਆਮ ਦੇਖਿਆ। ਅੱਜ 4 ਫਰਵਰੀ, ਇਸ ਵਕਤ ਤੱਕ ਦੀਆਂ 8 ਵੱਡੀਆਂ ਖਬਰਾਂ ਨੇ। ਪਹਿਲਾਂ ਤੁਹਾਨੂੰ ਦੱਸਦੇ ਹਾਂ ਮੁੱਖ ਖਬਰਾਂ ਤੇ ਫਿਰ ਦੱਸਾਂਗੇ ਹਰ ਖਬਰ ਦੀ ਡਿਟੇਲ ਵਿੱਚ ਪੂਰੀ ਜਾਣਕਾਰੀ। ਬੇਨਤੀ ਹੈ, ਜੇਕਰ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਵੋ। ਪਹਿਲੀ ਵੱਡੀ ਖਬਰ ਹੈ, ਰਾਹੁਲ ਗਾਂਧੀ ਤੇ ਰਵਨੀਤ ਬਿੱਟੂ ਦਾ ਵੱਡਾ ਝਗੜਾ ਹੋਇਆ, ਪੇਚਾ ਪਿਆ, ਤਿੱਖੀ ਬਹਿਸ ਹੋਈ ਹੈ ਤੇ ਇੱਕ ਦੂਜੇ ਨੂੰ ਵੱਡੀਆਂ ਗੱਲਾਂ ਆਖੀਆਂ ਨੇ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਪਿਛਲੇ ਦਿਨੀ ਡੇਰਾ ਬਿਆਸ ਦੇ ਮੁਖੀ ਵੱਲੋਂ ਮਜੀਠੀਆ ਦੀ ਜੇਲ੍ਹ 'ਚ ਮੁਲਾਕਾਤ ਕਰਨ ਬਾਰੇ ਤੇ ਸੁਪਰੀਮ ਕੋਰਟ ਵੱਲੋਂ ਮਜੀਠੀਆ ਦੀ ਜ਼ਮਾਨਤ ਕਰਨ ਬਾਰੇ ਆਮ ਆਦਮੀ ਪਾਰਟੀ ਨੇ ਅੱਜ ਬਹੁਤ ਭੁਚਾਲ ਪਾਉਣ ਵਾਲਾ ਬਿਆਨ ਦੇ ਦਿੱਤਾ ਹੈ। ਕੀ ਬਿਆਨ ਦਿੱਤਾ ਹੈ, ਇਹ ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ Congress ਦੇ ਐਲਓਪੀ, Congress ਦੇ ਸੀਨੀਅਰ ਨੇਤਾ ਪ੍ਰਤਾਪ ਬਾਜਵਾ ਨੇ ਡੇਰਾ ਬਿਆਸ ਮੁਖੀ ਬਾਰੇ Bhangwant Mann ਦੇ ਬਿਆਨ ਬਾਰੇ ਇੱਕ ਬੜੀ ਵੱਡੀ ਤੇ ਅਜੀਬ ਟਿੱਪਣੀ ਕੀਤੀ ਹੈ। ਉਹ ਵੀ ਤੁਹਾਨੂੰ ਅੱਗੇ ਪੂਰੀ ਜਾਣਕਾਰੀ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਕੱਲ ਨੂੰ ਵੱਡਾ ਪ੍ਰਦਰਸ਼ਨ ਪੰਜਾਬ ਦੇ ਵਿੱਚ ਹੋਣ ਜਾ ਰਿਹਾ ਹੈ, ਇਹਦਾ ਐਲਾਨ ਕਰ ਦਿੱਤਾ ਗਿਆ ਹੈ। ਪ੍ਰਦਰਸ਼ਨ ਕਿੱਥੇ, ਕਿਵੇਂ ਤੇ ਕਾਹਦਾ ਹੋਣਾ ਹੈ, ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਐਸਐਸਪੀ ਪਟਿਆਲਾ ਦੀ ਕਥਿਤ ਵੀਡੀਓ ਮਾਮਲੇ ਦੇ ਵਿੱਚ ਅੱਜ ਹਾਈ ਕੋਰਟ, ਉੱਚ ਅਦਾਲਤ ਦੇ ਵਿੱਚ ਸੁਣਵਾਈ ਹੋਈ ਹੈ ਤੇ ਹਾਈ ਕੋਰਟ ਨੇ ਝਾੜ ਪਾਈ ਹੈ ਤੇ ਵੱਡੀ ਟਿੱਪਣੀ ਕੀਤੀ ਹੈ। ਜਾਣਕਾਰੀ ਪੂਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ। ਹੁਣ ਅਗਲੀ ਖਬਰ ਹੈ, ਅੱਜ ਨਕੋਦਰ ਦੇ ਵਿੱਚ ਪੁਲਿਸ ਐਨਕਾਊਂਟਰ ਕੀਤਾ ਗਿਆ ਹੈ। ਇਹ ਵੀ ਪੂਰੀ ਜਾਣਕਾਰੀ ਅੱਗੇ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਪੁਲਿਸ ਕਮਿਸ਼ਨਰ ਨੂੰ ਤਲਬ ਕੀਤਾ ਗਿਆ ਅਦਾਲਤ ਦੇ ਵੱਲੋਂ ਤੇ ਅੱਜ ਪੁਲਿਸ ਕਮਿਸ਼ਨਰ ਦੀ ਅਦਾਲਤ ਦੇ ਵਿੱਚ ਪੇਸ਼ੀ ਸੀ। ਇਹ ਵੀ ਜਾਣਕਾਰੀ ਤੁਹਾਨੂੰ ਅੱਗੇ ਪੂਰੀ ਦਿੰਨੇ ਆ। ਐਸਐਚਓ ਸਸਪੈਂਡ ਕਰ ਦਿੱਤਾ ਗਿਆ ਪੰਜਾਬ ਦੇ ਵਿੱਚ, ਕਿਹੜਾ, ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਸਰਪੰਚ ਬਣਨ ਦੇ ਵਾਸਤੇ ਇੱਕ ਬੰਦੇ ਨੇ ਆਪਣੀ ਧੀ ਨਹਿਰ 'ਚ ਸੁੱਟ ਦਿੱਤੀ। ਇਹ ਬੜੀ ਅਜੀਬ ਖਬਰ ਹੈ, ਇਹਦੀ ਵੀ ਪੂਰੀ ਜਾਣਕਾਰੀ ਤੁਹਾਨੂੰ ਦੇਣੀ ਹੈ। ਅਗਲੀ ਖਬਰ ਹੈ, ਪੰਜਾਬ ਦੇ ਵਿੱਚ ਅੱਜ ਫਿਰ ਕਾਫੀ ਮਾਤਰਾ ਦੇ ਵਿੱਚ ਚਿੱਟਾ ਬਰਾਮਦ ਹੋਇਆ, ਕਿੱਥੋਂ, ਕਿਵੇਂ, ਇਹ ਵੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਜਿਹੜਾ ਪਾਸਟਰ ਬਰਜਿੰਦਰ ਪਿਛਲੇ ਦਿਨੀ ਫੜਿਆ ਗਿਆ ਸੀ, ਉਸ ਤੋਂ ਬਾਅਦ ਅੱਜ ਉਸ ਦੇ ਮਾਮਲੇ 'ਚ ਇੱਕ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕੀਤਾ ਗਿਆ ਹੈ, ਗ੍ਰਿਫਤਾਰ ਕੀਤਾ ਗਿਆ ਹੈ। ਪੂਰੀ ਜਾਣਕਾਰੀ ਇਹਦੀ ਵੀ ਤੁਹਾਨੂੰ ਆਪਾਂ ਅੱਗੇ ਦੇਣੀ ਹੈ। ਅਗਲੀ ਖਬਰ ਹੈ, ਦੋ ਜਹਾਜ਼ ਅੱਜ ਭਾਰਤ ਦੇ ਵਿੱਚ ਫੇਰ ਟਕਰਾਏ ਨੇ, ਕਿੱਥੇ, ਕਿਵੇਂ, ਇਹ ਵੀ ਦੱਸਦੇ ਹਾਂ। ਅਗਲੀ ਖਬਰ ਹੈ, ਸਿਮਰਨਜੀਤ ਸਿੰਘ ਮਾਨ ਨੇ ਮਾਫੀ ਮੰਗੀ ਹੈ, ਕਿਸ ਮਾਮਲੇ 'ਚ, ਕਾਹਤੋਂ, ਪੂਰੀ ਜਾਣਕਾਰੀ ਅੱਗੇ ਦੇਣੀ ਹੈ। ਔਰ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਫੇਰ ਅੱਜ ਅਦਾਲਤ ਦੇ ਵਿੱਚ ਗਿਆ, ਕਿਉਂਕਿ ਇਹਦੀ ਜਾਣਕਾਰੀ ਵੀ ਤੁਹਾਨੂੰ ਦਿੰਨੇ ਆ। ਔਰ ਹੁਣ ਆਪਾਂ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ। ਅੱਜ ਰਾਹੁਲ ਗਾਂਧੀ ਤੇ ਕੇਂਦਰੀ ਮੰਤਰੀ ਰਵਨੀਤ ਬਿੱਟੂ ਦੇ ਵਿਚਾਲੇ ਵੱਡਾ ਪੇਚਾ ਪਿਆ।
ਉਸ ਵਕਤ ਜਦੋਂ ਅੱਜ ਪਾਰਲੀਮੈਂਟ ਦਾ ਸੈਸ਼ਨ ਚੱਲ ਰਿਹਾ, ਬਜਟ ਸੈਸ਼ਨ, ਤਾਂ ਉੱਥੇ ਰਾਹੁਲ ਗਾਂਧੀ Congress ਦੇ ਕਾਫੀ ਸਾਰੇ ਐਮਪੀਆਂ ਦੇ ਨਾਲ ਇੱਕ ਬੈਨਰ ਲੈ ਕੇ ਬੈਠੇ ਸੀ ਔਰ ਉਹਦੇ ਉੱਪਰ ਮੋਦੀ ਸਰਕਾਰ ਦਾ ਵਿਰੋਧ ਕਰ ਰਹੇ ਸੀ, ਕਿਉਂਕਿ ਮੋਦੀ ਸਰਕਾਰ ਨੇ ਬੀਤੇ ਦਿਨ ਅਮਰੀਕਾ ਦੇ ਨਾਲ ਇੱਕ ਐਸਾ ਸਮਝੌਤਾ ਕੀਤਾ ਜਿਹੜਾ ਭਾਰਤ ਦੇ ਕਿਸਾਨਾਂ ਮਜ਼ਦੂਰਾਂ ਲਈ ਬਹੁਤ ਗਲਤ ਦੱਸਿਆ ਜਾ ਰਿਹਾ। ਜਦੋਂ ਰਾਹੁਲ ਗਾਂਧੀ ਹੋਰੀ ਉਹ ਬੈਨਰ ਲੈ ਕੇ ਬੈਠੇ ਸੀ ਤਾਂ ਭਾਈ ਉੱਥੇ Congress ਦੇ ਵਿੱਚੋਂ ਬੀਜੇਪੀ ਚ ਗਿਆ ਰਵਨੀਤ ਬਿੱਟੂ ਆ ਗਿਆ ਤੇ ਰਵਨੀਤ ਬਿੱਟੂ ਨੇ ਪਹਿਲਾਂ ਇੱਕ ਟਿੱਚਰ ਕੀਤੀ ਜਿੱਥੋਂ ਕਹਾਣੀ ਸ਼ੁਰੂ ਹੋਈ। ਰਵਨੀਤ ਬਿੱਟੂ ਦੀ ਆਵਾਜ਼ ਆ ਰਹੀ ਹੈ ਵੀਡੀਓ ਦੇ ਵਿੱਚ। ਰਵਨੀਤ ਬਿੱਟੂ ਕਹਿ ਰਿਹਾ ਕਿ ਵੇਖੋ, ਇਹ Congress ਦਾ ਯੁੱਧ ਜਿੱਤ ਕੇ ਆਏ ਨੇ। ਤਾਂ ਉਸ ਤੋਂ ਬਾਅਦ ਫਿਰ ਜਿਹੜਾ ਰਾਹੁਲ ਗਾਂਧੀ ਹੈ ਉਸ ਨੇ ਹੱਥ ਕੱਢਿਆ ਰਵਨੀਤ ਬਿੱਟੂ ਵੱਲ ਮਿਲਾਉਣ ਦੇ ਲਈ ਤੇ ਨਾਲੇ ਰਵਨੀਤ ਬਿੱਟੂ ਨੂੰ ਕਹਿਤਾ, ਹਾਂ ਜੀ ਮੇਰੇ ਗਦਾਰ ਦੋਸਤ, ਕੀ ਹਾਲ ਹੈ? ਤਾਂ ਜਦੋਂ ਗਦਾਰ ਦੋਸਤ ਕਿਹਾ ਰਾਹੁਲ ਗਾਂਧੀ ਨੇ ਰਵਨੀਤ ਬਿੱਟੂ ਨੂੰ, ਤਾਂ ਫਿਰ ਉੱਥੇ ਰੌਲਾ ਪਿਆ। ਉਸ ਤੋਂ ਬਾਅਦ ਫਿਰ ਥੋੜੀ ਤੂੰ ਤੂੰ ਮੈਂ ਮੈਂ ਹੋਈ। ਰਾਜਾ ਵੜਿੰਗ Congress ਦੇ ਪੰਜਾਬ ਪ੍ਰਧਾਨ ਰਾਹੁਲ ਗਾਂਧੀ ਦੇ ਕੋਲੇ ਬੈਠੇ ਸੀ, ਉਹ ਵੀ ਖੜਾ ਹੋ ਗਿਆ, ਰਾਜਾ ਵੜਿੰਗ ਵੀ ਬੋਲਣ ਲੱਗ ਗਿਆ। ਰਵਨੀਤ ਬਿੱਟੂ ਉੱਥੇ ਇਕੱਲਾ ਸੀ, ਉਹ ਖਿਸਕ ਗਿਆ। ਉਸ ਤੋਂ ਬਾਅਦ ਫਿਰ ਰਵਨੀਤ ਬਿੱਟੂ ਹੁਣ ਮੀਡੀਆ ਦੇ ਸਾਹਮਣੇ ਇਹ ਕਹਿ ਰਿਹਾ ਵੀ ਇਹ Congress ਪਾਰਟੀ ਉਹ ਆ ਜਿਸ ਪਾਰਟੀ ਨੇ ਸਿੱਖਾਂ ਦਾ ਘਾਣ ਕਰਵਾਇਆ। ਰਵਨੀਤ ਬਿੱਟੂ ਕਹਿ ਰਿਹਾ ਕਿ Congress ਉਹ ਪਾਰਟੀ ਆ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕਰਾਇਆ। ਰਵਨੀਤ ਬਿੱਟੂ ਕਹਿ ਰਿਹਾ ਕਿ Congress ਉਹ ਪਾਰਟੀ ਆ ਜਿਹਨੇ 84 ਦੇ ਵਿੱਚ ਸਿੱਖਾਂ ਦਾ ਦਿੱਲੀ 'ਚ ਕਤਲੇਆਮ ਕਰਾਇਆ। ਔਰ ਰਵਨੀਤ ਬਿੱਟੂ ਕਹਿ ਰਿਹਾ ਕਿ ਇਹ ਸਾਰੇ ਜ਼ਿੰਮੇਵਾਰ ਨੇ। ਪਰ ਨਾਲ ਦੀ ਨਾਲ Congress ਵਾਲੇ ਰਵਨੀਤ ਬਿੱਟੂ ਨੂੰ ਘੇਰ ਰਹੇ ਨੇ। ਉਹ ਕਹਿੰਦੇ 1-1.5 ਸਾਲ ਪਹਿਲਾਂ ਤੱਕ ਤੂੰ ਇੰਨੇ ਸਾਲ Congress 'ਚ ਰਿਹਾ, ਉਦੋਂ ਤਾਂ ਤੂੰ Congress ਦੀਆਂ ਤਾਰੀਫਾਂ ਕਰਦਾ ਰਿਹਾ, ਉਦੋਂ ਨਹੀਂ ਤੈਨੂੰ ਪਤਾ ਸੀ ਵੀ Congress ਪਾਰਟੀ ਤਾਂ ਇਹੋ ਜਿਹੀ ਆ। ਅੱਜ ਤੂੰ ਬੀਜੇਪੀ ਚਲਾ ਗਿਆ, ਅੱਜ ਤੂੰ ਸਾਰੀ Congress ਨੂੰ ਗਲਤ ਕਹੀ ਜਾਂਦਾ ਤੇ ਬੀਜੇਪੀ ਨੂੰ ਠੀਕ ਕਹੀ ਜਾਂਦਾ। Congress ਪੁੱਛ ਰਹੀ ਆ ਵੀ ਕੀ ਰਵਨੀਤ ਬਿੱਟੂ ਤੈਨੂੰ ਬੀਜੇਪੀ ਨੇ ਕੇਂਦਰੀ ਮੰਤਰੀ ਬਣਾਤਾ, ਇੰਨੇ ਨਾਲ ਹੀ ਵਿਰ ਗਿਆ? ਪਰ ਰਵਨੀਤ ਬਿੱਟੂ ਕਹਿ ਰਿਹਾ ਕਿ ਦੇਖੋ, ਜਦੋਂ ਮੈਂ ਇਹਨਾਂ 'ਚ ਸੀ ਉਦੋਂ ਇਹ ਮੈਨੂੰ ਸਹੀ ਕਹਿੰਦੇ ਸੀ, ਹੁਣ ਮੈਂ ਬੀਜੇਪੀ ਚਲਾ ਗਿਆ, ਹੁਣ ਮੈਨੂੰ ਗਲਤ ਕਹਿ ਰਹੇ ਨੇ। ਤੁਹਾਨੂੰ ਕੌਣ ਠੀਕ ਲੱਗਦਾ ਤੇ ਕੌਣ ਗਲਤ ਲੱਗਦਾ ਹੈ? ਜੇ ਮੇਰੇ ਤੋਂ ਪੁੱਛੋ ਤਾਂ ਮੈਨੂੰ ਲੱਗਦਾ ਸਾਰੇ ਇਹ ਮਤਲਬ ਇਹਨਾਂ ਦਾ ਕੋਈ ਸਟੈਂਡ ਨਹੀਂ ਗੱਲਾਂ ਦਾ, ਕੋਈ ਇਹਨਾਂ ਦਾ ਸਟੈਂਡ ਨਹੀਂ ਵਿਚਾਰਾਂ ਦਾ। ਮੌਕਾ ਪ੍ਰਸਤ ਨੇਤਾ ਇਸ ਟਾਈਮ ਜ਼ਿਆਦਾਤਰ ਇਕੱਠੇ ਹੋਏ ਨੇ, ਜਿੱਧਰੋਂ ਗੱਦੀ ਮਿਲਦੀ ਆ, ਜਿੱਧਰੋਂ ਫਾਇਦਾ ਮਿਲਦਾ, ਉਧਰ ਨੂੰ ਟਪੂਸੀਆਂ ਮਾਰ ਜਾਂਦੇ ਨੇ। ਬਿਲਕੁਲ ਰਵਨੀਤ ਬਿੱਟੂ ਜਿਹੜਾ ਅੱਜ ਬੀਜੇਪੀ 'ਚ ਗਿਆ, ਪਹਿਲਾਂ ਇਹ ਕਹਿੰਦਾ ਹੁੰਦਾ ਸੀ ਕਿ ਬੀਜੇਪੀ ਵਾਲਿਆਂ ਨੂੰ ਤਾਂ ਮੈਂ ਜੁੱਤੀ ਵੀ ਨਾ ਮਾਰ ਕੇ ਗੰਦੀ ਕਰਾਂ। ਇੱਥੋਂ ਤੱਕ ਇਹਦੀਆਂ ਵੀਡੀਓ ਪਈਆਂ ਨੇ। ਰਵਨੀਤ ਬਿੱਟੂ ਵੀ 25 ਸਾਲ ਬੀਜੇਪੀ ਦੀ ਵਿਰੋਧਤਾ ਕਰਦਾ ਰਿਹਾ, ਗਲਤ ਕਹਿੰਦਾ ਰਿਹਾ, ਮੋਦੀ ਸਰਕਾਰ ਦੇ ਖਿਲਾਫ ਬੋਲਦਾ ਰਿਹਾ। ਤਿੰਨ ਖੇਤੀ ਕਾਨੂੰਨਾਂ ਵੇਲੇ ਵੀ ਬਿੱਟੂ ਮੋਦੀ ਸਰਕਾਰ ਦੇ ਖਿਲਾਫ ਪਾਰਲੀਮੈਂਟ 'ਚ ਬੈਠਾ ਰਿਹਾ।
ਤੇ ਜਦੋਂ ਅਗਲਿਆਂ ਨੇ ਖਿੱਚ ਲਿਆ, ਅੱਜ ਬਿੱਟੂ ਸਾਹਿਬ ਜਿਹੜੇ ਆ ਉਹ BJP ਦੀਆਂ ਤਾਰੀਫਾਂ ਕਰ ਰਹੇ ਨੇ। ਇਹੀ ਰਵਨੀਤ ਬਿੱਟੂ, ਇਹਦਾ ਇੱਕ ਬਿਆਨ ਪਿਆ ਜਿਹੜਾ ਰਾਜਾ ਵੜਿੰਗ ਨੇ ਅੱਜ ਯਾਦ ਕਰਾਇਆ। ਰਵਨੀਤ ਬਿੱਟੂ ਨੇ ਕਿਹਾ ਸੀ ਕਿ ਮੈਨੂੰ ਪੱਗ ਬੰਨਣ ਦੀ ਪ੍ਰੇਰਨਾ ਰਾਹੁਲ ਗਾਂਧੀ ਨੇ ਦਿੱਤੀ ਹੈ। ਇਹ ਗੱਲ ਰਵਨੀਤ ਬਿੱਟੂ ਕਹਿੰਦਾ ਰਿਹਾ ਔਰ ਅੱਜ ਕਹਿੰਦਾ ਵੀ ਇਹ ਸਿੱਖਾਂ ਦੇ ਵਿਰੋਧੀ ਪਾਰਟੀ ਹੈ, ਰਾਹੁਲ ਗਾਂਧੀ ਹੋਰੀ ਤਾਂ ਸਿੱਖਾਂ ਦੇ ਵਿਰੋਧੀ ਨੇ। ਸੋ ਦੇਖੋ ਮੌਕਾ ਪ੍ਰਸਤੀ ਕਿੱਡੀ ਹੈ। ਆਮ ਸਾਡੇ ਲੋਕਾਂ ਨੂੰ ਬੇਵਕੂਫ ਬਣਾਉਣ ਦੇ ਲਈ ਇਹ ਕੁਝ ਵੀ ਬੋਲ ਦਿੰਦੇ ਨੇ, ਕੋਈ ਵੀ ਬਿਆਨ ਦੇ ਦਿੰਦੇ ਨੇ, ਲੋਕਾਂ ਨੂੰ ਕਮਲੇ ਕੀਤਾ ਹੋਇਆ ਤੇ ਆਪ ਇਹ ਰਾਜ ਕਰ ਰਹੇ ਆ ਰਲ ਮਿਲ ਕੇ। ਹੁਣ ਅਗਲੀ ਵੱਡੀ ਖਬਰ ਤੇ ਗੱਲ ਕਰਦੇ ਹਾਂ। ਅਗਲੀ ਖਬਰ ਹੈ, ਅੱਜ ਆਮ ਆਦਮੀ ਪਾਰਟੀ ਨੇ ਕਿਹਾ ਕਿ ਜਿਹੜਾ ਮਜੀਠੀਆ ਦੀ ਜ਼ਮਾਨਤ ਹੋਈ ਹੈ ਤੇ ਬਾਬਾ ਜੇਲ੍ਹ 'ਚ ਮਿਲ ਕੇ ਆਇਆ ਮਜੀਠੀਆ ਨੂੰ, ਇਹ ਸਭ ਕੁਝ ਦੇ ਪਿੱਛੇ BJP ਹੈ। ਬਹੁਤ ਵੱਡਾ ਬਿਆਨ ਆਮ ਆਦਮੀ ਪਾਰਟੀ ਦਾ ਅੱਜ ਮੀਡੀਆ ਦੇ ਵਿੱਚ ਆਇਆ। ਤੁਹਾਨੂੰ ਕੀ ਲੱਗਦਾ ਇਹ ਸਭ ਕੁਝ ਦੇ ਪਿੱਛੇ BJP ਹੋ ਸਕਦੀ ਹੈ? ਚਰਚਾ ਤਾਂ ਇਹ ਵੀ ਕਈ ਲੋਕਾਂ ਨੇ ਸੋਸ਼ਲ ਮੀਡੀਆ ਤੇ ਕਹਿ ਦਿੱਤਾ ਕਿ ਜਿਹੜਾ ਬਿਆਸ ਵਾਲਾ ਬਾਬਾ ਹੈ ਉਹ ਪੰਜਾਬ 'ਚ ਮੁੱਖ ਮੰਤਰੀ ਦਾ ਅਹੁਦੇਦਾਰ ਬਣ ਕੇ ਤੇ ਚੋਣ ਲੜ ਸਕਦਾ BJP ਵੱਲੋਂ। ਹਾਲਾਂਕਿ ਇਹ ਗੱਲ ਮੈਨੂੰ ਠੀਕ ਨਹੀਂ ਲੱਗਦੀ। ਬਾਬਾ ਜਿਹੜਾ ਉਹ ਮੁੱਖ ਮੰਤਰੀ ਤੇ ਪ੍ਰਧਾਨ ਮੰਤਰੀ ਤੋਂ ਉੱਪਰ ਦੀ ਗੱਲ ਹੈ, ਉਹ ਤਾਂ ਉਹਦੇ ਪੈਰੀਂ ਹੱਥ ਲਾਉਂਦੇ ਨੇ, ਤਾਂ ਬਾਬਾ ਚੋਣ ਤਾਂ ਨਹੀਂ ਲੜੇਗਾ ਮੁੱਖ ਮੰਤਰੀ ਦੀ, ਪਰ ਕੁਛ ਨਾ ਕੁਛ ਕਹਾਣੀ ਕੀ ਹੈ, ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ ਇਹਦੇ ਬਾਰੇ ਜ਼ਰੂਰ ਲਿਖਿਓ। ਹੁਣ ਅਗਲੀ ਗੱਲ ਕਰਦੇ ਹਾਂ। ਅੱਜ ਬਹੁਤ ਵੱਡਾ ਬਿਆਨ Congress ਦੇ ਜਿਹੜੇ LOP ਹੈ, ਲੀਡਰ ਆਫ ਆਪੋਜੀਸ਼ਨ, ਜਿਹੜੇ ਵਿਧਾਨ ਸਭਾ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ, ਉਹਨਾਂ ਨੇ ਵੱਡਾ ਬਿਆਨ ਦਿੱਤਾ। ਉਹ ਕਹਿੰਦੇ ਕਿ Bhangwant Mann ਨੇ ਜਿਹੜਾ ਕੱਲ ਡੇਰਾ ਬਿਆਸ ਦੇ ਮੁਖੀ ਬਾਰੇ ਇੱਕ ਟਿੱਪਣੀ ਕੀਤੀ ਸੀ ਜਦੋਂ ਉਹ ਮਜੀਠੀਆ ਨੂੰ ਜੇਲ੍ਹ 'ਚ ਮਿਲ ਕੇ ਆਏ, ਤਾਂ ਮੁੱਖ ਮੰਤਰੀ ਨੇ ਲਿਖਿਆ ਸੀ ਕਿ ਅੱਜ ਬਣ ਜਾਣ ਭਾਵੇਂ ਕੱਲ ਬਣ ਜਾਣ, ਅੱਜ ਬਣ ਜਾਣ ਭਾਵੇਂ ਕੱਲ ਬਣ ਜਾਣ, ਦੇਸ਼ ਦੀਆਂ ਅਦਾਲਤਾਂ ਦਾ ਰੱਬ ਹੀ ਰਾਖਾ, ਜਦੋਂ ਮੁਲਾਕਾਤੀ ਹੀ ਜੱਜ ਬਣ ਜਾਣ। ਤਾਂ ਉਸ ਤੋਂ ਬਾਅਦ ਫਿਰ Bhangwant Mann ਨੂੰ ਵਿਰੋਧੀ ਪਾਰਟੀਆਂ ਨੇ ਘੇਰਿਆ ਤੇ ਅੱਜ ਪ੍ਰਤਾਪ ਬਾਜਵਾ ਨੇ ਕਿਹਾ ਕਿ ਮੇਰੇ ਮਨ ਨੂੰ ਬਹੁਤ ਠੇਸ ਪਹੁੰਚੀ ਆ ਜਿਹੜਾ Bhangwant Mann ਨੇ ਡੇਰਾ ਮੁਖੀ ਬਾਰੇ ਇੰਜ ਕਿਹਾ, ਸੰਤ ਮਹਾਂਪੁਰਸ਼ਾਂ ਬਾਰੇ ਇੰਜ ਨਹੀਂ ਕਹਿਣਾ ਚਾਹੀਦਾ, ਸੰਤ ਮਹਾਂਪੁਰਸ਼ਾਂ ਨੂੰ ਇਹ ਕਿਉਂ ਕਿਹਾ ਗਿਆ, ਮੈਨੂੰ ਬਹੁਤ ਦੁੱਖ ਹੋਇਆ। ਅਸਲ 'ਚ ਕਹਾਣੀ ਕੀ ਹੈ? ਕਹਾਣੀ ਸਾਰੀ ਵੋਟਾਂ ਨਾਲ ਜੁੜੀ ਹੈ, ਕਹਾਣੀ ਸਾਰੀ ਸਿਆਸਤ ਨਾਲ ਜੁੜੀ ਹੈ। ਦੇਖੋ, ਸਾਰੀਆਂ ਪਾਰਟੀਆਂ ਨੂੰ ਪਤਾ ਕਿ ਡੇਰਾ ਬਿਆਸ ਦੇ ਨਾਲ ਲੱਖਾਂ ਵੋਟਾਂ ਜੁੜੀਆਂ ਨੇ, ਇਸੇ ਕਰਕੇ ਸਾਰੇ ਜਿਹੜੇ ਨੇ ਉਹ ਇੱਕ ਤਰ੍ਹਾਂ ਨਾਲ ਇਹ ਵੀ ਨਹੀਂ ਸੋਚਦੇ ਪਏ ਵੀ ਅਸੀਂ ਤਾਂ ਮਜੀਠੀਆ ਦੇ ਖਿਲਾਫ ਬੋਲਦੇ ਹੁੰਦੇ ਸੀ ਔਰ ਅੱਜ ਸਾਡੇ ਬਿਆਨ ਮਜੀਠੀਆ ਦੇ ਪੱਖ 'ਚ ਕਿਉਂ ਭੁਗਤ ਰਹੇ ਨੇ।
ਇਹ ਬਹੁਤ ਵੱਡਾ ਸਵਾਲ ਬਣ ਗਿਆ। ਇੱਕ ਅਗਲੀ ਵੱਡੀ ਖਬਰ ਹੈ, ਇਹ ਕਿਹਾ ਜਾ ਰਿਹਾ ਕਿ 2027 ਦੀਆਂ ਆ ਰਹੀਆਂ ਵੋਟਾਂ ਦੇ ਵਿੱਚ ਡੇਰਾ ਬਿਆਸ ਜਿਹੜਾ ਉਹ ਅਕਾਲੀ ਦਲ ਦੀ ਮਦਦ ਕਰੇਗਾ। ਇਹ ਪਤਾ ਨਹੀਂ ਗੱਲ ਸੱਚ ਆ ਕਿ ਝੂਠ ਆ, ਪਰ ਇੰਨੀ ਗੱਲ ਜ਼ਰੂਰ ਆ ਵੀ ਜਿਸ ਤਰ੍ਹਾਂ ਡੇਰਾ ਬਿਆਸ ਦੇ ਮੁਖੀ ਜੇਲ੍ਹ ਦੇ ਵਿੱਚ ਮਿਲ ਕੇ ਆਏ ਅਕਾਲੀ ਦਲ ਦੇ ਸੀਨੀਅਰ ਆਗੂ ਮਜੀਠੀਆ ਨੂੰ, ਜਿਵੇਂ ਬਾਬੇ ਨੇ ਬਿਆਨ ਦੇ ਦਿੱਤਾ ਵੀ ਇਹਦੇ ਤੇ ਪਾਏ ਕੇਸ ਜਿਹੜੇ ਨੇ ਉਹ ਗਲਤ ਨੇ, ਝੂਠੇ ਨੇ, ਅਦਾਲਤਾਂ ਦੇ ਫੈਸਲਿਆਂ ਤੋਂ ਬਿਨਾਂ ਹੀ ਪਹਿਲਾਂ ਹੀ ਜਿਹੜਾ ਬਾਬਾ ਉਸਨੇ ਬਿਆਨ ਦੇ ਦਿੱਤਾ, ਤਾਂ ਇਹਦੇ ਉੱਪਰ ਫਿਰ ਅਕਾਲੀ ਦਲ ਨੂੰ ਵੱਡਾ ਫਾਇਦਾ ਤਾਂ ਮਿਲ ਗਿਆ, ਕਿਉਂਕਿ ਅਦਾਲਤ ਭਾਵੇਂ ਕੋਈ ਵੀ ਫੈਸਲੇ ਕਰ ਦੇਵੇ, ਪਰ ਜਿਹੜੇ ਡੇਰੇ ਨਾਲ ਜੁੜੇ ਲੋਕ ਨੇ ਉਹਨਾਂ ਵਾਸਤੇ ਤਾਂ ਬਾਬੇ ਦੀ ਗੱਲ ਜਿਹੜੀ ਆ ਉਹੀ ਸਹੀ ਆ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਵੀ ਇਹਦੇ ਬਾਰੇ ਜ਼ਰੂਰ ਲਿਖ ਦੇਣਾ। ਅਗਲੀ ਵੱਡੀ ਖਬਰ ਜਿਹੜੀ ਆ, ਨਕੋਦਰ ਦੇ ਵਿੱਚ ਅੱਜ ਪੁਲਿਸ ਐਨਕਾਊਂਟਰ ਕੀਤਾ ਗਿਆ। ਦੋ ਵਿਅਕਤੀਆਂ ਦੇ ਗੋਲੀਆਂ ਵੱਜੀਆਂ ਨੇ। ਪੁਲਿਸ ਨੇ ਕਿਹਾ ਕਿ ਇਹ ਸਾਨੂੰ ਲੋੜੀਂਦੇ ਸੀ, ਇਹ ਫਿਰੌਤੀਆਂ ਮੰਗਦੇ ਸੀਗੇ ਔਰ ਅੱਜ ਨਕੋਦਰ ਇਲਾਕੇ ਦੇ ਵਿੱਚ ਜਦੋਂ ਇਹ ਜਾ ਰਹੇ ਸੀ ਤੇ ਪੁਲਿਸ ਨੇ ਜਦੋਂ ਘੇਰ ਕੇ ਫੜਨ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਕਹਿੰਦੀ ਸਾਡੇ ਤੇ ਗੋਲੀਆਂ ਚਲਾਈਆਂ ਤੇ ਪੁਲਿਸ ਕਹਿੰਦੀ ਆ ਫਿਰ ਅਸੀਂ ਜਵਾਬੀ ਕਾਰਵਾਈ ਕੀਤੀ ਤਾਂ ਇੱਕ ਵਿਅਕਤੀ ਦੀ ਲੱਤ 'ਚ ਗੋਲੀ ਲੱਗੀ, ਦੂਜੇ ਦੀ ਕਹਿੰਦੇ ਲੱਤ ਹੀ ਮੋਟਰਸਾਈਕਲ ਦੇ ਵਿੱਚ ਆ ਗਈ ਤੇ ਉਹ ਛਿੱਲੀ ਗਈ। ਸੱਚ ਕੀ ਹੈ ਇਹਦਾ ਨਹੀਂ ਪਤਾ, ਕਿਉਂਕਿ ਪੁਲਿਸ ਤੇ ਵੀ ਪੂਰਾ ਯਕੀਨ ਨਹੀਂ ਕੀਤਾ ਜਾ ਸਕਦਾ। ਪੁਲਿਸ ਨੇ ਅੱਜ ਤੱਕ ਬਹੁਤ ਸਾਰੇ ਝੂਠੇ ਪੁਲਿਸ ਐਨਕਾਊਂਟਰ ਵੀ ਕੀਤੇ ਨੇ। ਅਦਾਲਤਾਂ ਨੇ ਝੂਠੇ ਪੁਲਿਸ ਐਨਕਾਊਂਟਰਾਂ ਕਰਕੇ ਪੁਲਿਸ ਦੇ ਅਫਸਰਾਂ ਨੂੰ ਸਜ਼ਾਵਾਂ ਵੀ ਕੀਤੀਆਂ ਹੋਈਆਂ ਨੇ। ਪੰਜਾਬ ਦੇ ਵਿੱਚ ਅੱਜ 4 ਕਿਲੋ ਹੈਰੋਇਨ ਬਰਾਮਦ ਹੋਈ ਆ। ਅੰਮ੍ਰਿਤਸਰ ਦੇ ਘਰਿੰਡਾ ਤੋਂ 4 ਕਿਲੋ ਹੈਰੋਇਨ ਜਿਹੜੀ ਆ ਪੁਲਿਸ ਨੇ ਬਰਾਮਦ ਕਰਨ ਦਾ ਦਾਅਵਾ ਕੀਤਾ। ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਦੂਜੇ ਪਾਸੇ ਬੜੀ ਆਸਾਨੀ ਦੇ ਨਾਲ ਪਿੰਡਾਂ ਤੱਕ ਚਿੱਟੇ ਦੀਆਂ ਓਵਰਡੋਜ਼ ਪਹੁੰਚਦੀਆਂ ਨੇ। 2 ਦਿਨ ਪਹਿਲਾਂ ਵੀ ਓਵਰਡੋਜ਼ ਦੇ ਨਾਲ ਇੱਕ ਮੌਤ ਹੋਈ ਹੈ। ਹੁਣ ਅਗਲੀ ਖਬਰ ਤੇ ਆਪਾਂ ਗੱਲ ਕਰਦੇ ਹਾਂ। ਸਿਮਰਨਜੀਤ ਸਿੰਘ ਮਾਨ ਨੇ ਮੁਆਫੀ ਮੰਗੀ ਹੈ। ਕਿਉਂ ਮਾਫੀ ਮੰਗੀ ਹੈ? ਪਿਛਲੇ ਦਿਨੀ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਦਾ ਵਿਆਹ ਸੀ ਔਰ ਦੋਹਤੇ ਨੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਇਤਿਹਾਸ ਦੇ ਵਿੱਚ ਜਿਹੜੀਆਂ ਤਸਵੀਰਾਂ ਨੇ ਉਹਦੇ ਵਾਂਗ ਪੇਸ਼ਕਾਰੀ ਉੱਥੇ ਹੋਈ। ਗੁਰੂ ਸਾਹਿਬਾਨਾਂ ਵਾਂਗ ਜਿਹੜਾ ਸਿਮਰਨਜੀਤ ਸਿੰਘ ਮਾਨ ਹੋਰਾਂ ਦਾ ਦੋਹਤਾ ਹੈ ਉਹਦੇ ਉੱਪਰ ਛਤਰ ਚੜ੍ਹਾਏ ਗਏ, ਉਹਦੇ ਉੱਪਰ ਚੌਰ ਸਾਹਿਬ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਸਤਿਕਾਰ ਦੇ ਲਈ ਝੁਲਾਇਆ ਜਾਂਦਾ, ਉਹ ਚੌਰ ਸਾਹਿਬ ਵੀ ਉਹ ਜਿਹੜਾ ਸਿਮਰਨਜੀਤ ਸਿੰਘ ਮਾਨ ਦੇ ਦੋਹਤੇ ਦੇ ਉੱਪਰ ਝੁਲਾਇਆ ਗਿਆ। ਹੋਰ ਵੀ ਕਈ ਕੁਛ ਅਜਿਹਾ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਰੌਲਾ ਪਿਆ ਤਾਂ ਸਿਮਰਨਜੀਤ ਸਿੰਘ ਮਾਨ ਜਿਹੜੇ ਆਪਣੇ ਆਪ ਨੂੰ ਬਹੁਤ ਵੱਡੇ ਸਿੱਖ ਨੇਤਾ ਕਹਾਉਂਦੇ ਨੇ ਔਰ ਖਾਲਿਸਤਾਨ ਦੀ ਗੱਲ ਵੀ ਉਹ ਕਰਦੇ ਰਹੇ ਨੇ, ਸਿੱਖਾਂ ਦੇ ਨੁਮਾਇੰਦੇ ਕਹਾਉਂਦੇ ਨੇ, ਤਾਂ ਉਹ ਉਹਨਾਂ ਦੇ ਦੋਹਤੇ ਦੇ ਵਿਆਹ ਤੇ ਜਦੋਂ ਇਹ ਕੁਛ ਹੋਇਆ ਤਾਂ ਰੌਲਾ ਪਿਆ। ਉਸ ਤੋਂ ਬਾਅਦ ਉਹਨਾਂ ਦੇ ਦੋਹਤੇ ਨੇ ਵੀ ਮਾਫੀ ਮੰਗੀ ਹੈ, ਉਹ ਅਕਾਲ ਤਖਤ ਸਾਹਿਬ ਤੇ ਵੀ ਜਾ ਕੇ ਆਏ ਨੇ ਤੇ ਸਿਮਰਨਜੀਤ ਮਾਨ ਨੇ ਵੀ ਕਿਹਾ ਕਿ ਜੋ ਕੁਝ ਹੋਇਆ ਮੈਂ ਉਹਦੇ ਲਈ ਖਿਮਾ ਦਾ ਜਾਚਕ ਹਾਂ। ਹੁਣ ਅਗਲੀ ਖਬਰ ਜਿਹੜੀ ਆ ਉਹ ਬਹੁਤ ਹੀ ਮੰਦਭਾਗੀ ਹੈ। ਇੱਕ ਪਿਤਾ ਨੇ ਆਪਣੀ ਧੀ ਨੂੰ ਸਰਪੰਚ ਬਣਨ ਦੇ ਲਈ ਨਹਿਰ 'ਚ ਸੁੱਟ ਦਿੱਤਾ। ਮਾਮਲਾ ਬੜਾ ਅਜੀਬ ਹੈ, ਤੁਹਾਨੂੰ ਯਕੀਨ ਨਹੀਂ ਆਉਣਾ, ਪਰ ਮਾਮਲਾ ਆਪਣੇ ਭਾਰਤ ਦਾ ਹੈ, ਭਾਰਤ ਦੇ ਉੱਤਰ ਪ੍ਰਦੇਸ਼ ਦਾ, ਕਿਉਂਕਿ ਕਾਨੂੰਨ ਬਣਿਆ ਉੱਥੇ ਕਾਨੂੰਨ ਇਹ ਬਣਿਆ ਕਿ ਜਿਹਦੇ ਦੋ ਤੋਂ ਵੱਧ ਬੱਚੇ ਆ, ਉਹ ਸਰਪੰਚੀ ਦੀ ਚੋਣ ਨਹੀਂ ਲੜ ਸਕੇਗਾ। ਤਾਂ ਫਿਰ ਜੇ ਸਰਪੰਚੀ ਦੀ ਚੋਣ ਲੜਨੀ ਸੀ ਤਾਂ ਬੱਚੇ ਦੋ ਚਾਹੀਦੇ ਸੀ। ਤਾਂ ਸਰਪੰਚ ਨੇ ਕੀ ਕੀਤਾ ਭਾਈ? ਉਹਨੇ ਆਪਣੀ ਇੱਕ ਧੀ ਨੂੰ ਲਿਜਾ ਕੇ ਨਹਿਰ 'ਚ ਸੁੱਟਤਾ ਤਾਂ ਕਿ ਬੱਚੇ ਦੋ ਰਹਿ ਜਾਣ ਤੇ ਮੈਂ ਸਰਪੰਚ ਬਣ ਸਕਾਂ। ਕਿੰਨਾ ਦੁਖਦਾਇਕ ਤੇ ਲਾਲਚੀ ਇਹ ਵਤੀਰਾ, ਆਪਣੇ ਹੀ ਬੱਚੇ ਨੂੰ ਸਰਪੰਚ ਬਣਨ ਦੇ ਲਈ ਨਹਿਰ 'ਚ ਸੁੱਟਤਾ। ਪਹਿਲਾਂ ਤਾਂ ਲੋਕ ਕਹਿੰਦੇ ਸੀ ਨਾ, ਮਾਪੇ ਕਮਾਪੇ ਹੋ ਜਾਂਦੇ ਆ, ਉਹ ਪੁੱਤ ਕਪੁੱਤ ਹੋ ਜਾਂਦੇ ਆ, ਪਰ ਮਾਪੇ ਕਮਾਪੇ ਨਹੀਂ ਹੁੰਦੇ। ਪਰ ਹੁਣ ਕਹਾਣੀ ਬਦਲ ਚੁੱਕੀ ਆ। ਹੁਣ ਬਹੁਤ ਸਾਰੀਆਂ ਥਾਵਾਂ ਤੇ ਅਸੀਂ ਵੇਖਦੇ ਹਾਂ, ਮਾਪੇ ਵੀ ਆਪਦੇ ਲਾਲਚਾਂ ਲਈ, ਆਪਦੇ ਸਵਾਰਥਾਂ ਲਈ ਕਮਾਪੇ ਹੋ ਜਾਂਦੇ ਨੇ। ਆਹ ਪਿਓ ਨੇ ਕੀ ਕੀਤਾ? ਸਰਪੰਚ ਬਣਨ ਦੇ ਲਾਲਚ 'ਚ ਆਪਣਾ ਜਿਗਰ ਦਾ ਟੁਕੜਾ, ਆਪਣੀ ਧੀ ਨਹਿਰ 'ਚ ਸੁੱਟਤੀ। ਏਦੂੰ ਵੱਧ ਕੀ ਸਬੂਤ ਹੋਏਗਾ? ਸਾਰੇ ਮਾਪੇ ਹੁਣ ਉਦਾਂ ਨਹੀਂ ਰਹੇ। ਮਾਪੇ ਵੀ ਬਹੁਤ ਕੁਝ ਗਲਤੀਆਂ ਕਰ ਰਹੇ ਨੇ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ। ਪਿੱਛੇ ਫਿਰੋਜ਼ਪੁਰ ਦੇ ਵਿੱਚ ਵੀ ਇੱਕ ਕੁੜੀ ਨੂੰ ਉਹਦੇ ਪਿਤਾ ਨੇ ਨਹਿਰ 'ਚ ਸੁੱਟਤਾ ਸੀ, ਉਹ ਵੀ ਖਬਰ ਵੱਡੀ ਮਸ਼ਹੂਰ ਹੋਈ ਸੀ। ਬਾਅਦ ਦੇ ਵਿੱਚ ਉਹ ਕੁੜੀ ਉਹ ਸਾਹਮਣੇ ਵੀ ਆਈ ਸੀ। ਤਾਂ ਅਜਿਹੀਆਂ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਕਈ ਖਬਰਾਂ ਅਜਿਹੀਆਂ ਵੀ ਆਈਆਂ ਜਿੱਥੇ ਪਿਓ ਆਪਣੀ ਧੀ ਦੇ ਨਾਲ ਬਲਾਤਕਾਰ ਕਰਦੇ ਫੜੇ ਗਏ, ਸਜ਼ਾਵਾਂ ਹੋਈਆਂ। ਤਾਂ ਫਿਰ ਮਾਪੇ ਕਮਾਪੇ ਵੀ ਹੋ ਜਾਂਦੇ ਨੇ। ਹੁਣ ਅਗਲੀ ਇੱਕ ਖਬਰ ਹੋਰ ਆ ਰਹੀ ਹੈ। ਤਿੰਨ ਧੀਆਂ, ਤਿੰਨ ਕੁੜੀਆਂ ਨੇ ਇਕੱਠਿਆਂ ਇਮਾਰਤ ਤੋਂ, ਘਰ ਤੋਂ ਛਾਲ ਮਾਰ ਕੇ ਆਤਮ ਹੱਤਿਆ ਕੀਤੀ ਹੈ। ਕਿਉਂ ਕੀਤੀ ਹੈ ਪਤਾ? ਇਸ ਕਰਕੇ ਕੀਤੀ ਹੈ ਕਿਉਂਕਿ ਉਹਨਾਂ ਨੂੰ ਆਨਲਾਈਨ ਗੇਮ ਖੇਡਣ ਦੀ ਲਤ ਲੱਗ ਚੁੱਕੀ ਸੀ। ਮਾਪਿਓ ਰੋਕਦਾ ਸੀ, ਉਹ ਰੁਕਦੀਆਂ ਨਹੀਂ ਸੀ। ਇੱਕ ਨਸ਼ੇ ਵਾਂਗੂ ਲੱਗ ਜਾਂਦੀਆਂ ਗੇਮਾਂ, ਲੱਗ ਚੁੱਕੀਆਂ ਸੀ। ਤਾਂ ਫਿਰ ਆਖਰ ਅੱਕ ਪੱਕ ਕੇ ਉਹਨਾਂ ਕੁੜੀਆਂ ਨੇ ਕੋਠੇ ਤੋਂ ਛਾਲ ਮਾਰ ਕੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਹੈ। ਇੱਕ ਖੁਦਕੁਸ਼ੀ ਨੋਟ ਵੀ ਉਹਨਾਂ ਦਾ ਸਾਹਮਣੇ ਆਇਆ। ਪਰ ਇਹ ਚੀਜ਼ਾਂ ਕੀ ਸਾਬਤ ਕਰਦੀਆਂ ਨੇ, ਤੁਸੀਂ ਦੱਸਿਓ? ਕਿ ਸਾਡੇ ਬੱਚਿਆਂ ਨੂੰ ਮੋਬਾਈਲ ਫੋਨ ਤੇ ਜਿਹੜੀਆਂ ਵੀਡੀਓ, ਮੋਬਾਈਲ ਗੇਮਾਂ ਨੇ, ਇਹ ਨਸ਼ੇ ਵਾਂਗ ਨਹੀਂ ਲੱਗ ਗਈਆਂ? ਮੈਨੂੰ ਲੱਗਦਾ ਲੱਗ ਗਈਆਂ। ਬੱਚਿਆਂ ਨੂੰ ਤਾਂ ਛੱਡੋ, ਆਪਣੇ ਵੱਡਿਆਂ ਨੂੰ ਬਹੁਤ ਸਾਰਿਆਂ ਨੂੰ ਲੱਗੀਆਂ ਪਈਆਂ। ਇੱਥੋਂ ਤੱਕ ਕਿ ਰੀਲਾਂ ਵੇਖਣ ਦੀ ਚੱਸ ਬਹੁਤ ਸਾਰੇ ਲੋਕਾਂ ਨੂੰ ਲੱਗ ਗਈ ਆ। ਘੰਟਾ ਘੰਟਾ ਰੀਲਾਂ ਸਕਰੋਲ ਕਰਕੇ ਵੇਖੀ ਜਾਣਗੇ, ਜਿਨ੍ਹਾਂ ਚੋਂ ਨਾ ਕੁਝ ਨਿਕਲਣਾ, ਨਾ ਪਾਉਣਾ, ਨਾ ਨੌਲੇਜ, ਨਾ ਗਿਆਨ, ਨਾ ਬੁੱਧੀ, ਕੁਛ ਨਹੀਂ। ਐਵੇਂ ਹੀ ਚਸਕਾ ਹੀ ਐਸਾ ਪੈ ਗਿਆ। ਮੋਬਾਈਲ ਫੋਨ ਵੀ ਚਿੱਟੇ ਦੀ ਬਿਮਾਰੀ ਵਾਂਗ ਚਿੰਬੜਦਾ ਜਾ ਰਿਹਾ। ਮੋਬਾਈਲ ਫੋਨ ਛੁਡਾਉਣ ਵਾਲੇ ਸੈਂਟਰ ਜਿਹੜੇ ਆ, ਉਹ ਵੱਡੇ ਸ਼ਹਿਰਾਂ 'ਚ ਖੁੱਲ ਚੁੱਕੇ ਨੇ, ਕਿਉਂਕਿ ਬੱਚਿਆਂ ਨੂੰ ਇਹ ਬਹੁਤ ਜ਼ਿਆਦਾ ਚੰਬੜ ਗਿਆ ਬਿਮਾਰੀ ਵਾਂਗ। ਹੁਣ ਇਹਦੇ ਸਾਰੀਆਂ ਖਬਰਾਂ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਲਿਖਿਓ। ਰਾਜਾ ਵੜਿੰਗ ਨੇ ਵੱਡਾ ਬਿਆਨ ਦਿੱਤਾ ਹੈ, ਜਿਹੜਾ ਪਾਰਲੀਮੈਂਟ ਦੇ ਵਿੱਚ ਰਵਨੀਤ ਬਿੱਟੂ ਦੀ ਤੇ ਰਾਹੁਲ ਗਾਂਧੀ ਦੀ ਤਕਰਾਰ ਹੋਈ ਆ, ਦੁਨੀਆ ਨੇ ਤਮਾਸ਼ਾ ਵੇਖਿਆ। ਰਾਜਾ ਵੜਿੰਗ ਨੇ ਕਿਹਾ, ਉਹ ਕਹਿੰਦਾ ਰਵਨੀਤ ਬਿੱਟੂ ਜਾਣਬੁੱਝ ਕੇ ਇਹ ਸਭ ਕੁਝ ਕਰਦਾ, ਤੇ ਰਵਨੀਤ ਬਿੱਟੂ ਕਹਿ ਰਿਹਾ ਕਿ ਜਦੋਂ ਮੈਂ ਇਹਨਾਂ 'ਚ ਹੁੰਦਾ ਸੀ ਉਦੋਂ ਮੈਂ ਚੰਗਾ ਸੀ, ਹੁਣ ਮੈਨੂੰ ਮਾੜਾ ਕਹੀ ਜਾਂਦੇ ਨੇ।
ਪਾਰਲੀਮੈਂਟ ਦੇ ਵਿੱਚ ਜੋ ਕੁਝ ਹੋਇਆ, ਇਹਦੇ ਚੋਂ ਨਿਕਲਿਆ ਕੀ ਹੈ? ਵੇਖੋ, ਰੋਜ਼ ਦਾ ਤਮਾਸ਼ਾ। ਹੁਣ ਕੱਲ ਬਿਕਰਮ ਮਜੀਠੀਆ ਜੇਲ੍ਹ ਤੋਂ ਛੁੱਟਿਆ, ਜੇਲ੍ਹ ਚੋਂ ਬਾਹਰ ਆਇਆ, ਉਹਨੂੰ ਬਹੁਤ ਵੱਡੀ ਘਟਨਾ ਵਜੋਂ ਲੋਕ ਵੇਖ ਰਹੇ ਨੇ। ਪਰ ਮਜੀਠੀਆ ਜਿੰਨਾ ਕੁਝ ਜੇਲ੍ਹ ਤੋਂ ਬਾਹਰ ਆ ਕੇ ਬੋਲਿਆ, ਉਹਦੇ ਨਾਲ ਆਮ ਲੋਕਾਂ ਦਾ ਕੀ ਫਾਇਦਾ? ਮਜੀਠੀਆ ਨੇ ਬਾਹਰ ਨਿਕਲਦਿਆਂ ਮੁੱਛਾਂ ਤਾਂਹ ਚੱਕੀਆਂ, ਬੜ੍ਹਕਾਂ ਮਾਰੀਆਂ, ਉਹਦੇ ਨਾਲ ਆਮ ਲੋਕਾਂ ਦਾ ਕੀ ਫਾਇਦਾ? Bhangwant Mann ਸਰਕਾਰ ਬਹੁਤ ਕੁਝ ਗਲਤ ਕਰ ਰਹੀ ਆ, ਇਹ ਠੀਕ ਆ, ਪਰ ਜਦੋਂ ਮਜੀਠੀਆ ਹੋਰਾਂ ਦਾ ਰਾਜ ਸੀ, ਉਦੋਂ ਮਜੀਠੀਆ ਹੋਰਾਂ ਨੇ ਕੀ ਕੀਤਾ? ਕੀ ਉਹਨਾਂ ਨੇ ਨਸ਼ੇ ਖਤਮ ਕੀਤੇ, ਬੇਰੁਜ਼ਗਾਰੀ ਖਤਮ ਕੀਤੀ, ਕਿਸਾਨਾਂ ਦੇ ਕਰਜ਼ੇ ਮਾਫ ਕੀਤੇ, ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ? ਕੀ ਕੀਤਾ ਉਦੋਂ ਮਜੀਠੀਆ ਹੋਰਾਂ ਨੇ? ਅੱਜ ਮਜੀਠੀਆ ਹੋਰੀਂ ਆਪਣੇ ਆਪ ਨੂੰ ਇੰਜ ਪੇਸ਼ ਕਰ ਰਹੇ ਨੇ ਕਿ ਜੇਕਰ ਮਜੀਠੀਆ ਹੋਰਾਂ ਦੀ ਪਾਰਟੀ ਦਾ ਰਾਜ ਹੁੰਦਾ ਤਾਂ ਪਤਾ ਨਹੀਂ ਕੀ ਹੋ ਜਾਣਾ ਸੀ। ਐਸੀ ਗੱਲ ਨਹੀਂ, ਪੰਜਾਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਦਾ ਰਾਜ ਵੇਖਿਆ, ਅਕਾਲੀਆਂ ਦਾ, Congress ਦਾ, ਬੀਜੇਪੀ ਦਾ, ਆਮ ਆਦਮੀ ਪਾਰਟੀ ਦਾ ਵੀ। ਕਿਸੇ ਨੇ ਸਾਡੇ ਦੁੱਖਾਂ ਨੂੰ ਖਤਮ ਨਹੀਂ ਕੀਤਾ। ਤੁਸੀਂ ਇਹ ਸਾਰੇ ਕੁਝ ਬਾਰੇ ਕੀ ਕਹੋਗੇ? ਤੁਸੀਂ ਆਪਣਾ ਵਿਚਾਰ ਜ਼ਰੂਰ ਲਿਖਿਓ।